ਡਾਕਟਰ ਸਾਹਿਬ, ਕਿੰਨੇ ਜਿਹੜੇ ਗੁੱਜਰਾਂ ਪਿੰਡ ਐਕਸੀਡੈਂਟ ਹੋਇਆ ਹੈ, ਕਿੰਨੇ ਹੁਣ ਤੱਕ ਦੀ ਡੈਥ ਹੋ ਚੁੱਕੀ ਹੈ?
ਅ, ਸਾਡੇ ਕੋਲ ਟੋਟਲ ਸਤਾਰਾਂ ਪੇਸ਼ੈਂਟ ਆਏ ਸੀਗੇ। ਜੋ ਚਾਰ ਮਰੀਜ਼ ਸੀਗੀ, ਉਹਨਾਂ ਦੀ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਡੈਥ ਹੋ ਚੁੱਕੀ ਸੀਗੀ। ਜਿਹੜੇ ਬਾਕੀ ਪੇਸ਼ੈਂਟ ਸੀ, ਉਹਨਾਂ ਨੂੰ ਅਸੀਂ ਨੇ ਪਟਿਆਲੇ ਰੈਫਰ ਕੀਤਾ ਸੀਗਾ ਅਤੇ ਉਹਨਾਂ ਦੇ ਵਿੱਚੋਂ ਵੀ ਜਿਹੜੇ ਚਾਰ ਮਰੀਜ਼ ਨੇ, ਉਹਨਾਂ ਦੀ ਡੈਥ ਹੈ ਉਹ ਹੋ ਚੁੱਕੀ ਹੈਗੀ।
ਟੋਟਲ ਕਿੰਨੇ ਜਿਹੜੀ ਡੈਥ ਹੈ ਜੀ ਹੁਣ ਤੱਕ ਹੋਈ?
ਟੋਟਲ ਜੀ ਅੱਠ ਡੈਥ ਹੋ ਚੁੱਕੀਆਂ ਨੇ।
ਕਿੰਨੇ ਪੇਸ਼ੈਂਟ ਹੁਣ ਇਸ ਟਾਈਮ ਐਡਮਿਟ ਹੈ ਜੀ ਹਸਪੀਟਲ?
ਅ, ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਇਸ ਟਾਈਮ ਜੀ ਚਾਰ ਪੇਸ਼ੈਂਟ ਮਰੀਜ਼ ਸਾਡੇ ਕੋਲ ਦਾਖਲ ਨੇ।
ਉਹਨਾਂ ਦੀ ਪੋਜੀਸ਼ਨ, ਸਿਹਤ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈ?
ਹਾਂ, ਜਿਹੜੀ ਜਨਰਲ ਕੰਡੀਸ਼ਨ ਹੈਗੀ ਉਹ ਸਟੇਬਲ ਹੈਗੀ। ਮੈਂ ਸਵੇਰੇ ਪੰਜ ਵਜੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆ ਗਿਆ, ਉਹ ਚੜ੍ਹਦੀਆਂ ਕਲਾ ਵਿੱਚ ਹਨ।
ਕੀ ਪਿੰਡ ਦੇ ਵਿੱਚ ਹੋਰ ਵੀ ਸਰਵੇ ਕੀਤਾ ਜਾ ਰਿਹਾ ਹੈ ਕਿ ਲੋਕਾਂ ਦੀ ਸਤੇ- ਅਹ ਸਿਹਤ ਨੂੰ ਲੈ ਕੇ ਕੋਈ ਚੈੱਕਅਪ ਕੀਤਾ ਜਾ ਰਿਹਾ ਹੈ?
ਹਾਂ, ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਜਤਿੰਦਰ ਜੋਰਵਾਲ ਜੀ ਦੇ ਆਦੇਸ਼ਾਂ ਦੇ ਮੁਤਾਬਕ ਅਸੀਂ ਸਿਹਤ ਮਹਿਕਮੇ ਅਤੇ ਹੋਰ ਮਹਿਕਮੇ ਨਾਲ ਮਿਲ ਕੇ ਟੀਮਾਂ ਬਣਾ ਦਿੱਤੀਆਂ ਹਨ, ਜਿਹੜੀਆਂ ਕਿ ਘਰ ਘਰ ਜਾ ਕੇ ਮਰੀਜ਼ਾਂ ਦਾ ਐਗਜ਼ਾਮਨ ਕਰਨਗੀਆਂ ਅਤੇ ਜੇਕਰ ਕੋਈ ਸ਼ੱਕੀ ਮਰੀਜ਼ ਹੋਊਗਾ, ਉਹਨੂੰ ਤੁਰੰਤ ਸਿਵਲ ਹਸਪਤਾਲ ਸੰਗਰੂਰ ਉਹ ਰੈਫਰ ਕਰਨਗੀਆਂ, ਜਿਨ੍ਹਾਂ ਦਾ ਇੱਥੇ ਇਲਾਜ ਹੈ ਉਹ ਮੁਫਤ ਕੀਤਾ ਜਾਏਗਾ।
ਠੀਕ ਠੀਕ।
ਸਬ ਡਿਵੀਜ਼ਨ ਦੇ ਗੁੱਜਰਾਂ ਪਿੰਡ ਤੋਂ ਇੱਕ ਬਹੁਤ ਮਾੜੀ ਖਬਰ ਆਈ। ਸਵੇਰੇ ਅੱਠ ਸਾਢੇ ਅੱਠ ਵਜੇ ਕਰੀਬ ਪੁਲਿਸ ਨੂੰ ਇਹ ਇਤਲਾਹ ਮਿਲੀ ਕਿ ਕਾਫੀ ਲੋਕ ਬਿਮਾਰ ਹੋ ਗਏ ਹਨ ਔਰ ਉਹਨਾਂ ਨੂੰ ਹਸਪੀਟਲ ਰਸ਼ ਕੀਤਾ ਜਾ ਰਿਹਾ ਹੈ। ਸੂਚਨਾ ਮਿਲਣ ਤੇ ਇਮੀਡੀਏਟਲੀ ਡੀਸੀ ਸੰਗਰੂਰ ਔਰ ਐਸਐਸਪੀ ਸੰਗਰੂਰ ਵੱਲੋਂ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਨੂੰ ਇਸ ਪਿੰਡ ਦੇ ਵਿੱਚ ਭੇਜਿਆ ਗਿਆ ਔਰ ਉੱਥੇ ਪਹੁੰਚਦੇ ਸਾਰ ਹੀ ਇਹ ਪਾਇਆ ਗਿਆ ਕਿ ਕੁਝ ਲੋਕਾਂ ਨੇ ਇਲਿਸਿਟ ਲਿਕਰ ਕੰਜ਼ਿਊਮ ਕੀਤੀ ਹੈ ਔਰ ਉਸ ਦਾ ਬਹੁਤ ਮਾੜਾ ਅਸਰ ਉਹਨਾਂ ਦੀ ਸਿਹਤ ਤੇ ਪੈ ਰਿਹਾ ਹੈ। ਇਮੀਡੀਏਟਲੀ ਜਿੰਨੇ ਵੀ ਉੱਥੇ ਲੋਕਾਂ ਨੂੰ ਇਸ ਤਰ੍ਹਾਂ ਦੇ ਲੱਛਣ ਸੀਗੇ, ਉਹਨਾਂ ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਔਰ ਬਹੁਤ ਅਫਸੋਸ ਦੀ ਗੱਲ ਹੈ ਕਿ ਇਹਨਾਂ ਵਿੱਚੋਂ ਅੱਠ ਵਿਅਕਤੀਆਂ ਦੀ ਮੌਤ ਹੋ ਗਈ ਔਰ ਬਾਰਾਂ ਲੋਕ ਜਿਨ੍ਹਾਂ ਨੇ ਇਹ ਲਿਕਰ ਕੰਜ਼ਿਊਮ ਕੀਤੀ ਸੀ, ਇਹ ਅਜੇ ਉਪਚਾਰ ਅਧੀਨ ਹਨ, ਜਿਨ੍ਹਾਂ ਵਿੱਚੋਂ ਪੰਜ ਸੰਗਰੂਰ ਦੇ ਵਿੱਚ ਔਰ ਅ, ਚਾਰ ਸੰਗਰੂਰ ਦੇ ਹਸਪੀਟਲ ਵਿੱਚ ਔਰ ਅੱਠ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਨੇ। ਇਹ ਇਤਲਾਹ ਮਿਲਦੇ ਹੀ ਕੱਲ੍ਹ ਨਾ ਕੇਵਲ ਇਸ ਪਿੰਡ ਗੁੱਜਰਾਂ ਦੇ ਵਿੱਚ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਟੀਮਾਂ ਭੇਜੀਆਂ ਗਈਆਂ ਤਾਂ ਕਿ ਇਸ ਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲੇ ਤੇ ਉਸ ਨੂੰ ਇਮੀਡੀਏਟ ਉਹਨੂੰ ਉਪਚਾਰ ਉਹਦਾ ਕੀਤਾ ਜਾਵੇ। ਨਾਲ ਦੀ ਨਾਲ ਪੁਲਿਸ ਦੀ ਟੀਮਸ ਇਨਵੈਸਟੀਗੇਸ਼ਨ ਇਸ ਨੂੰ ਅੱਗੇ ਵਧਾਉਂਦੇ ਹੋਏ ਪਰਚਾ ਦਰਜ ਕੀਤਾ ਗਿਆ ਔਰ ਇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੇ ਬਹੁਤ ਜਲਦੀ ਕਾਰ ਕਾਰਵਾਈ ਕਰਦਿਆਂ ਕੱਲ੍ਹ ਚਾਰ ਵਿਅਕਤੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ। ਇਹ ਚਾਰ ਵਿਅਕਤੀਆਂ ਦੇ ਨਾਂ ਹੈਗੇ ਆ ਸੁਖਵਿੰਦਰ ਐਲੀਅਸ ਸੁਖੀ, ਪਿੰਡ ਗੁਜਰਾਂ, ਮਨਪ੍ਰੀਤ ਐਲੀਅਸ ਮਨੀ ਪਿੰਡ ਗੁਜਰਾਂ, ਗੁਰਲਾਲ ਸਿੰਘ ਪਿੰਡ ਉੱਭਾਵਾਲ ਔਰ ਹਰਮਨਪ੍ਰੀਤ ਸਿੰਘ ਪਿੰਡ ਅ, ਇਹ ਪਾਤੜਾਂ ਦਾ ਹੈ, ਤਾਈਪੁਰ ਅ, ਪਿੰਡ ਹੈ ਇਸ ਦਾ। ਇਹ ਜਿਹੜਾ ਹਰਮਨਪ੍ਰੀਤ ਸਿੰਘ ਹੈ, ਇਹ ਇਸ ਸਾਰੇ ਲਿਕਰ ਜਿਹੜਾ ਸਪੂਰੀਅਸ ਲਿਕਰ ਵੇਚ ਰਿਹਾ ਸੀ, ਇਹਦਾ ਮਾਸਟਰਮਾਈਂਡ ਹੈ। ਇਸ ਦੇ ਘਰੋਂ ਪੁਲਿਸ ਵੱਲੋਂ ਐਥਨੋਲ ਤੋਂ ਇਲਾਵਾ ਬੋਟਲਸ, ਸਪੂਰੀਅਸ, ਇਹ ਆਪਣੇ ਅ, ਜਿਹੜੀ ਇੱਕ ਸ਼ਰਾਬ ਦੀ ਇੱਕ ਕੁਆਲਿਟੀ ਇਹ ਬਣਾਉਂਦਾ ਸੀ, ਉਸ ਦੇ ਲੇਬਲਸ ਉਹ ਉਹ ਆਪ- ਆਪੇ ਹੀ ਪ੍ਰਿੰਟ ਕਰਾਉਂਦਾ ਸੀਗਾ, ਖਾਲੀ bottle, caps, cane containing flavour and molasses, bottling machine, alcometer, laptop, printer ਔਰ ਇੱਕ ਕਾਰ, ਟਬ, ਬਕੇਟਸ, ਕਾਰਡਬੋਰਡਸ, ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਔਰ ਇਹ ਬੜਾ ਇੱਕ ਇੱਕ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਸ ਨੇ ਅਜੇ ਸ਼ੁਰੂ ਹੀ ਕੀਤਾ ਸੀ। ਇਹ। ਇਹਦਾ ਪਹਿਲਾ ਕਨਸਾਈਨਮੈਂਟ ਜਿਹੜਾ ਇਸ ਪਿੰਡ ਦੇ ਵਿੱਚ ਗਿਆ ਸੀ, ਉਸ ਦੇ ਉਸ ਦੇ ਬਾਅਦ ਹੀ ਲੋਕ ਬਿਮਾਰ ਹੋਏ ਔਰ ਇਸ ਨੂੰ ਫੜਿਆ ਗਿਆ। ਜੇ ਇਹ ਕਈ ਦਿਨਾਂ ਤੋਂ ਵੇਚਦਾ ਹੁੰਦਾ ਤੇ ਹੋ ਸਕਦਾ ਹੈ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ। ਇਹ ਜਿਹੜੇ ਚਾਰ ਵਿਅਕਤੀ ਫੜੇ ਗਏ ਆ, ਇਹਨਾਂ ਚਾਰਾਂ ਦੇ ਖਿਲਾਫ ਕ੍ਰਿਮੀਨਲ ਪਰਚੇ ਦਰਜ ਗਏ ਹੈ। ਸੁਖਵਿੰਦਰ ਸੁੱਖੀ ਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਮਨਪ੍ਰੀਤ ਮਨੀ ਜਿਹੜਾ ਹੈਗਾ, ਦੋ ਪਰਚੇ ਉਸ ਦੇ ਖਿਲਾਫ ਹੈ। ਗੁਰਲਾਲ ਸਿੰਘ ਜਿਹੜਾ ਉੱਭਾਵਾਲ ਦਾ ਹੈ, ਪੰਜ ਪਰਚੇ ਉਸ ਦੇ ਖਿਲਾਫ ਦਰਜ ਨੇ ਔਰ ਹਰਮਨਪ੍ਰੀਤ ਦੇ ਖਿਲਾਫ ਵੀ ਇੱਕ ਪਰਚਾ ਪਹਿਲਾਂ ਖਨੌਰੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੂੰ ਥੋੜੇ ਦਿਨ ਪਹਿਲਾਂ ਇਹ ਇਤਲਾਹ ਮਿਲੀ ਸੀ ਕਿ ਇਹ ਮਨੀ ਜਿਹੜਾ ਹੈ, ਇਹ ਸ਼ਰਾਬ ਦਾ ਅ, ਕਾਰੋਬਾਰ, ਇਹ ਇਲਿਸਿਟ ਲਿਕਰ ਵੇਚਦਾ ਹੈ ਔਰ ਪੁਲਿਸ ਨੇ ਇਸ ਦੇ ਖਿਲਾਫ ਇੱਕ ਐਫ ਆਈ ਆਰ ਜਨਵਰੀ ਦੇ ਮਹੀਨੇ ਵਿੱਚ ਦਰਜ ਕੀਤੀ ਸੀ, ਜਿਸ ਦੇ ਵਿੱਚ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਔਰ ਇਹ ਅਜੇ ਅੰਡਰ ਟ੍ਰਾਇਲ ਹੈ ਕੇਸ ਔਰ ਅ, ਇਹ ਬੇਲ ਤੇ ਛੁੱਟ ਕੇ ਆਇਆ ਸੀ। ਸੋ ਇਹ ਹੁਣ ਵੀ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਔਰ ਪੁਲਿਸ ਹੈ, ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਹੈ, ਉੱਥੇ ਨਜ਼ਰ ਰੱਖ ਰੱਖ ਰਹੀ ਹੈ ਤਾਂ ਕਿ ਜੇ ਕੋਈ ਵੀ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ ਤੇ ਉਸ ਨੂੰ ਤੁਰੰਤ ਉਪਚਾਰ ਲਈ ਅ, ਚੰਗੇ ਹਸਪੀਟਲ ਦੇ ਵਿੱਚ ਭੇਜਿਆ ਜਾਵੇ। ਇਸ ਦੇ ਲਈ ਡੀਸੀ ਸਾਹਿਬ ਵੱਲੋਂ ਇੱਕ ਮੈਜਿਸਟਰੀਅਲ ਇਨਕੁਆਇਰੀ ਵੀ ਆਰਡਰ ਕੀਤੀ ਗਈ ਹੈ ਔਰ ਅ, ਪੁਲਿਸ ਵੱਲੋਂ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਗਈ ਹੈ, ਜਿਹੜਾ ਇੱਕ ਐਸਪੀ ਰੈਂਕ ਦਾ ਅਫਸਰ ਇਸ ਨੂੰ ਇਨਵੈਸਟੀਗੇਟ ਕਰੇਗਾ। ਉਸ ਦੇ ਨਾਲ ਇੱਕ ਡੀਐਸਪੀ ਔਰ ਡੀਐਸਪੀ ਦਿੜਬਾ ਅ, ਇਸ ਦੇ ਮੈਂਬਰਸ ਨੇ, ਡੀਐਸਪੀ ਡੀ ਔਰ ਡੀਐਸਪੀ ਦਿੜਬਾ।
ਐਸ ਐਚ ਓ ਦੜਬਾ ਨਾਲ।
ਸੋ ਅ, ਇਹ ਬਹੁਤ ਛੇਤੀ ਅਸੀਂ ਇਸ ਨੂੰ ਸਾਰੇ ਨੂੰ ਇਨਵੈਸਟੀਗੇਸ਼ਨ ਨੂੰ ਮੁਕੰਮਲ ਕਰਕੇ, ਸਾਡੀ ਕੁਝ ਟੀਮਾਂ ਹਾਲੇ ਵੀ ਸਟੇਟ ਤੋਂ ਬਾਹਰ ਨੇ, ਉਹ ਮੈਂ ਡਾਈਵਲਜ ਨਹੀਂ ਕਰਨਾ ਚਾਹਾਂਗਾ ਕਿ ਐਥਨੋਲ ਕਿੱਥੋਂ ਆਂਦੀ ਸੀ, ਕਿਸ ਤਰ੍ਹਾਂ ਇਹਦੇ ਕੋਲ ਅ, ਅ, ਮਿਲਦੀ ਸੀਗੀ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਉਣਗੀਆਂ, ਉਹ ਅਸੀਂ ਅ, ਤੁਹਾਡੇ ਨਾਲ ਸਾਂਝੀ ਕਰਾਂਗੇ।